아이 나ਰਾਜ ਪਿੰਡ ਮੈਲਾ ਵਾਲਾ ਵਿਖੇ ਉਸ ਵੇਲੇ ਵਫਾਤ ਵਰਦਾ ਮਾਹੌਲ ਹੀ ਪਣ ਗਿਆ ਜਦੋਂ ਮੋਟਰਸਾਈਕਲ ਉੱਪਰ ਜਾ ਰਹੇ ਦੋ ਤੇ ਤੇਰੇ ਭਰਾ ਅਚਾਨਕ ਹੀ ਛੱਪੜ ਦੇ ਵਿੱਚ ਡੱਗ ਕੇ ਪਾਉਂਦਾ ਸੀ ਕਿ ਬਾਰਿਸ਼ ਦੇ ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ ਪਾਣੀ ਜਿਹੜਾ ਕਿ ਸੜਕ ਤੇ ਇਕੱਠਾ ਹੋ ਗਿਆ ਜਿਸ ਦੌਰਾਨ ਮੋਟਰਸਾਈਕਲ ਤੇ ਜਾ ਰਹੇ ਦੋ ਤੇ ਤੇਰੇ ਭਰਾ ਗਲਤੀ ਨਾਲ ਛੱਪੜ ਵਿੱਚ ਜਾ ਡਿੱਗੇ ਜਿਸ ਦੌਰਾਨ ਇੱਕ ਭਰਾ ਦਾ ਵਾਲਾ ਵੱਟ ਗਿਆ ਪਰ ਉੱਥੇ ਹੀ ਦੂਸਰਾ ਛੱਪੜ ਵਿੱਚ ਜਾ ਡੁੱਬ ਗਿਆ ਜਿਸ ਦੀ ਪਾਲ ਕੋਤਾ ਖੋਰਾ ਦੇ ਵੱਲੋਂ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਕੀਤੀ ਜਾ ਰਹੀ ਹੈ ਤਾਰਾ ਦੇ ਤੱਕ 17 ਸਾਲ ਦੇ ਨੌਜਵਾਨ ਆ ਰਹੇ ਨੇ ਬਾਰੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਕਿਸੇ ਨੂੰ ਮਿਲ ਨਹੀਂ ਸਕੀ ਹੈ ਉੱਥੇ ਇਹ ਨੌਜਵਾਨ ਦੀ ਮਾਂ ਤੇ ਪਿਤਾ ਦਾ ਰੋ ਰੋ ਕੇ ਬੁਰਾ ਲੋਹਾ ਪੈ ਇਹ ਜਰਾ ਨੌਜਵਾਨ ਦੀ ਮਾਂ ਪਿਤਾ ਦੇ ਭਰਾਰੇ ਕੀ ਕੁੱਤਿਆ ਤੁਸੀਂ ਆਪ ਹੀ ਦੇਖੋ ਸੁਣੋ ਹਾਂਜੀ ਕੀ ਨਾਂ ਤੁਹਾਡਾ ਕੀ ਕਿਹਾ ਕਰਦੇ ਮੇਰਾ ਨਾਂ ਕਰਨਾ ਕਿਹੜਾ ਬੰਦਾ ਮੈਂ ਨਾ ਦੀ ਜਾਣਦੇ ਨਹੀਂ ਜਾਣਦੇ ਮਮੀ ਨੂੰ ਲੈਣ ਜਾਣੇ ਤੇ ਦੇਪੇ ਉਥੇ ਹੁਣ ਮੈਂ ਤੇ ਭਰਾ ਪੱਕੇ ਜਾ ਰਹੇ ਕੀ ਸਾਰਾ ਵਾਕਿਆ ਕਿਦਾਂ ਮਸਾਲਤੀ ਕਿੰਨੇ ਕਿਵੇ ਦੀ ਗੱਲ ਨੌ ਵਜੇ ਦੀ ਕਿੱਥੋਂ ਕਿੱਦਾਂ ਦਾ ਪਾਣੀ ਕਾਦਾ ਮੀਂਹ ਦਾ ਹਾਂਜੀ ਅੱਛਾ ਕੱਚ ਡਿੱਗੇ ਕੱਚ ਸੱਪੜ ਜਾ ਰਸਤਾ ਕਿੱਧਰ ਹੋ ਜਾਂਦਾ ਰਸਤਾ ਕੋਟਲੀ ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ ਕੋਟਲੀ ਜਾ ਰਹੇ ਕਿਵੇਂ ਮੰਮੀ ਨੂੰ ਆਪਣੇ ਮੰਮੀ ਨੂੰ ਲੈਣ ਜਾ ਰਹੇ ਕੋਦੀ ਲੈਣ ਜਾਣੇ ਸਾਡੇ ਕੀ ਲੱਗਦੇ ਹੋ ਰਾ ਹ ਹੁਣ ਕੀ ਹੋਇਆ ਵਾ ਫੋਨ ਲੱਭਣ ਨਹੀਂ ਲਿਆ ਹੈ ਅੱਜ ਵੱਜ ਗਿਆ ਹਾਂਜੀ ਕਦੋਂ ਦੇ ਲੱਭ ਰਿਆਂ ਤੇ ਕਿੰਨੇ ਕੇ ਜਾਣੇ ਆਏ ਲੱਗ। ਰਾਤ ਲੱਭਣ ਦੇ ਰਾਤ ਦੇ ਤੇ ਬੰਨ ਲਿਆ। ਵੀ ਮੰਗ ਕਰਦੇ। ਨਹੀਂ ਲੱਭਿਆ ਆ ਹੋਏ। ਮੈਂ ਉੱਪਰ ਫੇਕੇ ਗਈ ਆ। ਕੀ ਗੱਲ ਹੋਈ ਹੈ? ਬੇਟਾ ਮੈਨੂੰ ਲੈਣ ਚੱਲਿਆ ਇਹ। ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ। ਬਾਹਰ ਪਾਣੀ ਆਇਆ ਇਹ। ਇਹ ਮੀਂਹ ਆਇਆ। ਪਈਆ ਮੇਰੇ ਕਿਤੇ ਉੱਪਰ ਇਹਨੇ ਕੱਟ ਦਿੱਤਾ ਲੱਗਦਾ ਹੈ। ਇਹ ਜਦੋਂ ਮੀ ਆਉਂਦਾ ਨਾ ਉਹਦੇ ਇਦਾਂ ਭਰਿਆ ਹੁੰਦਾ। ਪਰ ਇਹਦੇ ਲਾਭਰੇ ਕੋਚਣ। ਸਵੇਰ ਦਾ ਡੈਰ ਆਦਾ ਇਲਾ ਬੰਡੇ ਨੇ। ਅਜੇ ਤੱਕ ਕੋਈ ਨਹੀਂ ਮਸਲਾ ਵਾਲਾ। ਪਤਾ ਨਹੀਂ ਮਾਤੇ ਕੀਤੀ ਸਾਡੀ। ਇਹ ਜੀ ਤੋਤਾ ਕੋ। ਫਿਰ ਜੀ ਨੇ ਸਭ ਕਰ ਕੁਛ ਨੂੰ ਹੱਲ ਹੋਇਆ। ਜੀ ਮੰਗ ਕਰਦੇ ਜੋਂ ਤੁਸੀਂ। ਮੰਗੇ ਹੋਏ ਕਿ ਸਾਡਾ ਬੇਟਾ ਮਿਲ ਜਾਏ। ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਤਾਂ ਤੇ ਕੀ ਗੱਲ ਬਾਤ ਹੋਈ ਹੈ ਸਾਰੀ। ਏ ਬੀਤੀ ਹੈ ਪਿੰਡ ਮਹਿਲਾਵਾਲਾ ਤੇ ਕਿਸੇ ਲਈ ਨਾਲਾ ਜਲਾ ਮੇਰੇ ਸਰ ਇਹ ਇੱਕ ਮਦਭਾਗੀ ਘਟਨਾ ਹੋਈ ਹੈ ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਘਰੋਂ ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਆ ਉਹਦੇ ਕਰਕੇ ਦੋ ਛੱਪੜਿਆ ਤੇ ਇਹਨਾਂ ਦੇ ਵਿੱਚ ਉਹਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਇਹਦਾ ਨਹੀਂ ਉਹ ਜਿਹਨੂੰ ਰਾਤ ਨੇਰੇ ਹੋਏ ਗਿਆ ਤੇ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਿਹਨੂੰ ਕੋਈ ਮੋਟਰਸਾਈਕਲ ਕਿਤੇ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁਰਕੇ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ ਹੋਰ ਵੀ ਤੇ ਬੱਚਾ ਕਹਿੰਦਾ ਉਹ ਵੱਜ ਗਿਆ ਹਾਂ ਇੱਕ ਨਾਲ ਹੋਰ ਸੀ ਜਿੰਨੇ ਮੁਰਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨਹੀਂ ਚਲਾ ਗਿਆ ਫਿਰ ਆਣ ਕੇ ਘਰਦਿਆਂ ਨੇ ਵੇਖਿਆ ਪਰ ਪਾਣੀ ਜ਼ਿਆਦਾ ਸੀ ਡੂੰਘਾ ਜ਼ਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਉੱਪਰ ਹੀ ਉਹ ਲੱਗੇ ਉਹਨੂੰ ਕੱਢ ਕੇ ਤੇ ਉਹ ਤਾਂ ਨਹੀਂ ਪਤਾ ਲੱਗਾ ਕਿੰਨੀਆਂ ਤੇ ਟੀਮ ਆਈਆਂ ਹੁਣ ਤੱਕ ਪਰ ਪ੍ਰਸ਼ਾਸਨ ਵਾਲੀ ਕੀ ਪ੍ਰਸ਼ਾਸਨਰ ਦਾ ਤਹਿਸੀਲਦਾਰ ਸਾਹਿਬ ਆਏ ਆ ਪਟਵਾਰੀ ਸਾਹਿਬ ਇਹ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਇਹ ਮਿਲਦਾ ਇੱਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਆਂ ਕਿ ਉਧਰੋਂ ਸ਼ਾਇਦ ਕੋ ਮਿਲਦੇ ਲੈ ਹੀ ਤੇ ਉਧਰੋਂ ਨਹੀਂ ਮਿਲ ਸਕਿਆ ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਇਹ ਮਂਗਾਏ ਆ ਇਹ ਗੋਤਾਖੋਰਾਂ ਮੰਗਾਇਆ ਫਿਰ ਉੱਥੋਂ ਫਿਰ ਉਹਨਾਂ ਨੂੰ ਲਿਆ ਕੇ ਤੇ ਫਿਰ ਉਹ ਲੈ ਨੇ ਯਾਰ ਪਾਲ ਜਾ ਰਹੀ ਹੈ ਜੀ ਹਾਂਜੀ ਪਾਲ ਜਾ ਰਹੀ ਹੈ ਜੀ ਮਤਲਬ ਕਿ ਉਹਨਾਂ ਨੂੰ ਜੇ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਗਾ ਤੇ ਇੱਕ ਕਾਫੀ ਏਰੀਆ ਦੇ ਵਿੱਚ ਹੈ ਕਾਫੀ ਘੰਟੇ ਹੋ ਗਏ ਨੇ ਅਸਲ ਵਿੱਚ ਜੀ ਗੱਲ 16 17 ਘੰਟੇ ਹੋ ਟੱਲੇ ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ ਮਤਲਬ ਜਿਆਦਾ ਇਹ ਉਹ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾਕ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆਗੇ ਥੋੜਾਕ ਮਤਲਬ ਜਿਤਨਾ ਸਰਕਾਰ ਵੱਲੋਂ ਵੀ ਜਿਤਨਾ ਛੱਪੜ ਆ ਜਾਂ ਸੜਕ ਆ ਕੋਈ ਇਹੋ ਜਿਹਾ ਮਤਲਬ ਹੋਵੇ ਜਿਤਨਾ ਪਾਣੀ ਖਲੋਤਾ ਸੜਕ ਦੇ ਉੱਤੇ ਕੋਈ ਨਾ ਇਸ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿਥੋਂ ਸੀ ਜਲੋ ਪਾਣੀ ਆ ਪਤਾ ਨਹੀਂ ਜਦਾ ਛੱਪੜ ਕਿੱਥੇ ਆ ਰਸਤਾ ਰਸਤਾ ਕਿੱਥੇ ਆ ਕੀ ਗੱਲ ਬਾਤ ਹੋਈ ਕੌਣ ਲੱਗਦਾ ਤੁਹਾਡਾ ਕੀ ਗੱਲ ਹੋਈ ਸਾਰੀ ਮੇਰਾ ਬੇੜਾ ਕੀ ਨਾ ਤਾ ਯਾਕ ਮਾਰ ਕੀ ਗੱਲ ਹੋਈ ਗੱਲ ਕੁਛ ਨਹੀਂ ਹੋਇਆ ਆਪਣੀ ਮਾਂ ਨੂੰ ਲੈਣ ਚੱਲਿਆ ਤੇ ਉਹ ਪਾਣੀ ਬੜਾ ਨੂੰ ਪਤਾ ਨਹੀਂ ਲੱਗਾ ਪਾਣੀ ਕਿੱਧਰ ਗਏ ਮੁਰਸਾ ਪਾਣੀ ਜਿ ਦੇ ਪਿਆ ਕਿੰਨਾ ਚਿਰ ਹੋ ਗਿਆ ਜੀ ਇਹ ਜਰਾ ਅੰਦਰ ਨਬਾ ਫਿਲਹਾਲ ਕੋਈ ਟੀਮ ਨਹੀਂ ਆਈ ਲੱਭਵਾਸ ਲੱਭਣ ਦੇ ਲਈ ਹਾਂਜੀ ਲੱਭਣ ਲਈ ਐਵਰ ਪੰਜਾਬੀ ਟੀਵੀ ਲਈ ਅਮਰੀਕਾ ਤੋਂ ਫੀਰ ਕੋ ਗਾਹ ਰਿਪੋਰਟ